ਪਿਆਰੇ ਸਾਥੀਓ, ਕੁਝ ਸ਼ਬਦ ਪੂਰੀ ਕਿਤਾਬ ਜਿੰਨਾ ਅਰਥ ਰੱਖਦੇ ਹਨ। ਇਹਨਾਂ ਨੂੰ ਪੜ੍ਹਨ ਦੀ ਨਹੀਂ, ਮਹਿਸੂਸ ਕਰਨ ਦੀ ਲੋੜ ਹੁੰਦੀ ਹੈ। ਇਹਨਾਂ ਸ਼ਬਦਾਂ ਦੇ ਅਰਥ ਬਹੁਤ ਹੀ ਡੂੰਘੇ ਹੁੰਦੇ ਹਨ। ਜ਼ਿੰਦਗੀ ਵਿੱਚ ਕੁਝ ਵੀ ਸਥਿਰ ਨਹੀਂ ਹੈ। ਬਦਲਾਅ ਕੁਦਰਤ ਦਾ ਨਿਯਮ ਹੈ। ਬਦਲਾਅ ਆਉਣਾ ਸੁਭਾਵਿਕ ਹੈ। ਕੋਈ ਵੀ ਚੀਜ਼ ਆਖਰੀ ਸੱਚ ਨਹੀਂ ਹੁੰਦੀ। 16 ਸਾਲ ਦੀ ਉਮਰ ਵਾਲੇ ਵਿਚਾਰ 30 ਸਾਲ ਦੀ ਉਮਰ ਤੱਕ ਬਦਲ ਜਾਂਦੇ ਹਨ ਅਤੇ 30 ਸਾਲ ਦੀ ਉਮਰ ਵਾਲੇ ਵਿਚਾਰ 50 ਸਾਲ ਦੀ ਉਮਰ ਤੱਕ ਬਦਲ ਜਾਂਦੇ ਹਨ। ਤਬਦੀਲੀ ਆਉਣਾ ਕੁਦਰਤ ਦਾ ਨਿਯਮ ਹੈ। ਇਸੇ ਤਰ੍ਹਾਂ ਇਹ ਸਿਲਸਿਲਾ ਲਗਾਤਾਰ ਚੱਲਦਾ ਰਹਿੰਦਾ ਹੈ। ਆਪਣੇ ਵਿਚਾਰਾਂ ਦਾ ਨਵੀਨੀਕਰਨ ਸਮੇਂ ਦੀ ਮੰਗ ਹੁੰਦਾ ਹੈ। ਅਜਿਹੇ ਵਿਚਾਰ ਸਨ ਰਸ਼ੀਅਨ ਪੋਇਟ ਅਲੈਗਜ਼ੈਂਡਰ ਪੁਸ਼ਕਿਨ ਦੇ। ਇਹ ਰਸ਼ੀਅਨ ਲਿਟਰੇਚਰ ਦੇ ਪਿਤਾਮਾ ਸਨ, ਮਹਾਨ ਨਾਵਲਕਾਰ ਸਨ, ਪਲੇ ਰਾਈਟਰ ਸਨ। ਆਓ ਆਪਾਂ ਵੀ ਵਿਚਾਰਾਂ ਦੀ ਸਾਂਝ ਪਾਈਏ ਅਲੈਗਜ਼ੈਂਡਰ ਪੁਸ਼ਕਿਨ ਦੇ ਇਹਨਾਂ ਵਿਚਾਰਾਂ ਦੇ ਨਾਲ। ਜਦ ਕਿਸੇ ਬੱਚੇ ਸੰਗ ਖੇਡਾਂ, ਪਿਆਰਾਂ ਲਾਡ ਲਡਾਵਾਂ, ਮਾਫ਼ ਕਰੀਂ ਤੂੰ, ਮੈਂ ਹੌਲੀ ਜਿਹੇ ਉਸਦੇ ਕੰਨੀਂ ਪਾਵਾਂ। ਲੈ ਮਿੱਤਰਾ, ਮੈਂ ਥਾਂ ਖਾਲੀ ਕਰਦਾ ਹਾਂ ਤੇਰੀ ਖਾਤਰ। ਲੈ ਮਿੱਤਰਾ, ਮੈਂ ਥਾਂ ਖਾਲੀ ਕਰਦਾ ਹਾਂ ਤੇਰੀ ਖਾਤਰ। ਸਮਾਂ ਆ ਗਿਆ ਹੈ, ਤੂੰ ਟਹਿਕੇ ਮੈਂ ਮੁਰਝਾਵਾਂ, ਤੂੰ ਟਹਿਕੇ ਮੈਂ ਮੁਰਝਾਵਾਂ।